ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਬੱਚਿਆਂ ਵਾਸਤੇ ਬਣਾਉਣੇ ਆ Mix Veg Pakore ਹੈਗੇ ਤੇ ਥੋੜ੍ਹੀ ਥੋੜ੍ਹੀ ਸਬਜ਼ੀ ਆ, ਜਿਵੇਂ ਇਹਦੇ 'ਚ ਮੈਂ ਪਾਏ ਆ ਭਿੰਡੀਆਂ, ਆਲੂ, ਪਿਆਜ਼ ਤੇ ਬੈਂਗਣ। ਇਹਨਾਂ ਦੇ ਪਕੌੜੇ ਬਣਨੇ, ਪਕੌੜੇ ਬਹੁਤ ਟੇਸਟੀ ਬਣਦੇ ਆ। ਤੁਸੀਂ ਵੀ ਜ਼ਰੂਰ ਬਣਾਇਓ, ਕਈ ਭੈਣ ਭਰਾ ਤੇ ਬਣਾਉਂਦੇ ਹੋਣੇ ਆ। ਤੇ ਬੱਚੇ ਗਏ ਆ ਸਕੂਲ, ਅੱਜ ਉਹਨਾਂ ਦਾ ਸੀ ਪੇਪਰ। ਕੱਲ੍ਹ ਸਾਰੀ ਦਿਹਾੜੀ ਉਹਨਾਂ ਬਹੁਤ ਮਿਹਨਤ ਕੀਤੀ ਤੇ ਚੱਜ ਨਾਲ ਰੋਟੀ ਪਾਣੀ ਵੀ ਵਿਚਾਰਿਆਂ ਨੇ ਖਾਧਾ ਨਹੀਂ, ਕਿਉਂਕਿ ਪੇਪਰ ਦਾ ਬਹੁਤ ਜ਼ਿਆਦਾ ਸੀ ਪੜ੍ਹਨ ਵਾਲਾ। ਤੇ ਹੁਣ ਉਹਨਾਂ ਨੂੰ ਦੋ ਛੁੱਟੀਆਂ ਵਾ ਅਗਲੇ ਪੇਪਰ ਦੇ ਵਿੱਚ, ਅਗਲਾ ਪੇਪਰ ਉਹਨਾਂ ਦਾ ਮੈਥ ਦਾ ਵਾ। ਤੇ ਅੱਜ ਮੈਂ ਸੋਚਿਆ ਵੀ ਚਲੋ ਆਉਂਦੇ ਆ ਤੇ ਉਹਨਾਂ ਦੀ ਪਾਰਟੀ ਕਰਦੇ ਆ, ਉਹਨਾਂ ਨੂੰ ਵਧੀਆ ਲੱਗੂਗਾ, ਪੇਪਰ ਦੇ ਕੇ ਆਉਂਦੇ ਆ। ਤੇ ਅਜੇ ਉਹਨਾਂ ਦੇ ਤਾਇਆ ਜੀ ਉਹਨਾਂ ਨੂੰ ਬੱਸ ਅੱਡੇ ਤੋਂ ਲੈਣ ਗਏ ਸੀ, ਜਿੱਥੇ ਉਹਨਾਂ ਦੀ ਬੱਸ ਆਉਂਦੀ ਆ। ਤੇ ਮੈਂ ਸੋਚਿਆ ਮੈਂ ਉਹਨਾਂ ਦੇ ਆਉਂਦਿਆਂ ਨੂੰ ਨਾ ਵੇਸਣ ਘੋਲ ਕੇ ਰੱਖ ਲੈਂਦੀ ਹਾਂ ਤੇ ਚਾਹ ਚੂਹ ਬਣਾ ਕੇ ਰੱਖ ਲੈਂਦੀ ਹਾਂ। ਤੇ ਇਹਦੇ ਵਿੱਚ ਬੇਸਿਕ ਮਸਾਲੇ, ਲੂਣ, ਮਿਰਚ, ਮਸਾਲਾ ਪਾਇਆ ਸੀ, ਜੀਰਾ, ਅਜਵਾਇਣ, ਅਨਾਰਦਾਨਾ ਤੇ ਕਾਲੀ ਮਿਰਚ ਥੋੜ੍ਹੀ ਜਿਹੀ ਕਰਸ਼ ਕਰਕੇ ਪਾ ਲਈ ਸੀ। ਸਾਰੇ ਮਸਾਲੇ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਲੈਣੇ ਆ। ਤੇ ਇਹਨੂੰ ਆਪਣਾ ਘੋਲ ਤਿਆਰ ਕਰ ਲੈਣਾ ਪਾਣੀ ਦੇ ਨਾਲ। ਨਾ ਘੋਲ ਜ਼ਿਆਦਾ ਸਖਤ ਹੋਣਾ ਚਾਹੀਦਾ ਵਾ, ਨਾ ਜ਼ਿਆਦਾ ਪਤਲਾ ਹੋਣਾ ਚਾਹੀਦਾ ਵਾ। ਤੇ ਘੋਲ ਤਿਆਰ ਕਰਕੇ ਰੱਖ ਕੇ ਮੈਂ ਨਾਲ ਹੀ ਬੱਚਿਆਂ ਲਈ ਬਣਾ ਲਈ ਸੀ ਚਾਹ। ਮੈਂ ਕਿਹਾ ਚਾਹ ਬਣੀ ਹੋਏਗੀ ਤੇ ਫਿਰ ਬਾਕੀ ਫਟਾਫਟ ਪਕੌੜੇ ਵਗੈਰਾ ਫਿਰ ਬਣ ਜਾਂਦੇ ਆ। ਤੇ ਇਹ ਚਾਹ ਮੈਂ ਬਣਾ ਕੇ ਰੱਖ ਲੈਂਦੀ ਹਾਂ। ਅਜੇ ਮੈਂ ਮਸਾਲਾ ਤਿਆਰ ਹੀ ਕਰਨ ਡਈ ਸੀ। ਅੱਜ ਉਹਨਾਂ ਦੀ ਨਾ ਬੱਸ ਲੇਟ ਹੋ ਗਈ। ਵੈਸੇ ਪੇਪਰ ਦੇ ਕੇ 12:40 ਤੇ ਬੱਚੇ ਘਰ ਆ ਜਾਂਦੇ ਆ, ਪਰ ਅੱਜ ਸ਼ਾਇਦ ਉਹ ਗੁਰਦੁਆਰਾ ਸਾਹਿਬ ਸਕੂਲ ਵਾਲੇ ਉਹਨਾਂ ਨੂੰ ਮੱਥਾ ਟਿਕਾਉਣ ਲੈ ਗਏ ਸੀ ਤੇ ਸਾਨੂੰ ਮੈਸੇਜ ਕਾਫੀ ਲੇਟ ਆਇਆ। ਉਹਨਾਂ ਦੇ ਤਾਇਆ ਜੀ ਮਤਲਬ ਘੰਟਾ ਡੇਢ ਘੰਟਾ ਬੱਸ ਸਟਾਪ 'ਤੇ ਜਾ ਕੇ ਖਲੋਤੇ ਰਹੇ ਤੇ ਫਿਰ ਬਾਅਦ ਵਿੱਚ ਬੱਸ ਆਈ। ਸਾਨੂੰ ਪਹਿਲਾਂ ਮੈਸੇਜ ਵੀ ਨਹੀਂ ਸੀ ਆਇਆ ਕੋਈ, ਤੇ ਇਸ ਕਰਕੇ ਮੈਨੂੰ ਕਾਫੀ ਵੇਟ ਕਰਨੀ ਪਈ ਉਹਨਾਂ ਦੀ। ਤੇ ਸਾਰਾ ਸਮਾਨ ਮੈਂ ਤਿਆਰ ਕਰਕੇ ਰੱਖ ਲੈਣ ਲੱਗੀ ਹਾਂ ਤੇ ਨਾਲ ਮੈਂ ਬਣਾ ਲੈਣੀ ਆ ਚਾਹ। ਅੱਜ ਤੁਹਾਨੂੰ ਪਤਾ ਮੈਂ ਸਵੇਰੇ ਜਿਹੜਾ ਵਲੋਗ ਪਾਇਆ ਸੀ, ਉਹਦੇ ਵਿੱਚ ਗੰਨਾ ਵੀ ਤੋੜਿਆ ਸੀ, ਗੰਨਾ ਵੀ ਰੱਖਿਆ ਵਾ, ਕਿਉਂਕਿ ਬੱਚੇ ਗੰਨਿਆਂ ਦੇ ਵੀ ਬੜੇ ਸ਼ੌਕੀਨ ਆ ਤੇ ਉਹਨਾਂ ਨੂੰ ਅੱਜ ਉਹਨਾਂ ਦਾ ਇੰਜੋਇਮੈਂਟ ਪੂਰੀ ਹੋ ਜਾਣੀ ਆ। ਵੈਸੇ ਵੀ ਬਾਅਦ ਵਿੱਚ ਵੀ ਜਦੋਂ ਆਣ ਕੇ ਉਹਨਾਂ ਨੇ ਦੱਸਿਆ ਵੀ ਉਹ ਗੁਰਦੁਆਰਾ ਸਾਹਿਬ ਗਏ ਆ ਘੁੰਮਣ, ਸੋਰੀ, ਬਾਬਾ ਜੀ ਦੇ ਮੱਥਾ ਟੇਕਣ। ਤੇ ਚਲੋ ਮਹਾਰਾਜ ਨੇ ਅੱਜ ਦਾ ਉਹਨਾਂ ਦਾ ਦਿਨ ਵਧੀਆ ਲੰਘਾਇਆ, ਕਿਉਂਕਿ ਜਿੱਦਣ ਪੇਪਰ ਹੁੰਦਾ ਜਾਂ ਇੱਕ ਛੁੱਟੀ ਹੁੰਦੀ ਨਾ, ਬੱਚਿਆਂ ਦੀ ਬਹੁਤ ਸਿਰ ਖਪਾਈ ਹੁੰਦੀ ਆ। ਇਹ ਸਾਰਾ ਮਸਾਲਾ ਮੈਂ ਤਿਆਰ ਕਰਕੇ ਰੱਖ ਲਿਆ ਸੀ ਤੇ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਸੋਚਿਆ ਮੈਂ ਚਾਹ ਬਣਾ ਲੈਂਦੀ ਹਾਂ। ਤੇ ਚਾਹ ਬਣਦਿਆਂ ਬਣਦਿਆਂ ਹੀ ਉਹ ਆ ਗਏ ਸੀ ਬੱਚੇ। ਤੇ ਚਾਹ ਤਾਂ ਚਲੋ ਸਾਰਿਆਂ ਨੂੰ ਪਤਾ ਹੀ ਹੈ ਜਿੱਦਾਂ ਬਣਾਉਣੀ ਹੈ ਨਾ, ਹਰ ਇੱਕ ਦਾ ਆਪਣਾ ਆਪਣਾ ਚਲੋ ਹੈਗਾ ਵਾ। ਮੈਂ ਸਾਰੇ ਮਿੱਠਾ ਪੱਤੀ ਜੋ ਵੀ ਆ, ਇੱਕ ਵਾਰੀ ਚਾਹ ਬਣਾ ਕੇ ਤੇ ਇਲਾਚੀ, ਅਦਰਕ ਜੋ ਵੀ ਪਾਉਣਾ ਉਹ ਵੀ ਬਾਅਦ ਵਿੱਚ ਸਭ ਤੋਂ ਲਾਸਟ 'ਤੇ ਪਾਉਂਦੀ ਹਾਂ। ਉਹਦੇ ਨਾਲ ਚਾਹ ਦਾ ਚੋਂ ਜਿਹੜਾ ਫਲੇਵਰ ਆ ਉਹ ਜ਼ਿਆਦਾ ਜ਼ਿਆਦਾ ਜਿਹਾ ਆਉਂਦਾ ਵਾ, ਮੈਨੂੰ ਇੱਦਾਂ ਲੱਗਦਾ, ਬਾਕੀ ਪਤਾ ਨਹੀਂ।
ਮੈਂ ਦਾਲ ਦਾਲ ਮੰਮਾ ਪ੍ਰਵੀਨ ਆਂਦੀ ਕੜੀ ਆ, ਕੜੀ ਆ।
ਚਲੋ ਬਣਾ ਕੇ ਵੇਖ ਲੈਣਾ ਚਾਹੀਦਾ ਇਸ ਤਰ੍ਹਾਂ।
ਮੰਮਾ, ਕਿਉਂਕਿ ਉਹਨੇ ਵੀ ਕਿਸੇ ਨੇ ਕਹਿਣਾ ਸੀ ਨਾ ਕਿ ਕੜੀ।
ਇੰਨੇ ਚਿਰ ਨੂੰ ਬੱਚੇ ਵੀ ਆ ਗਏ ਸੀ, ਫਿਰ ਉਹਨਾਂ ਨੇ ਆਣ ਕੇ ਆਪਣੀਆਂ ਆਪਣੀਆਂ ਸਟੋਰੀਆਂ ਸ਼ੁਰੂ ਕਰਤੀਆਂ ਸੁਣਾਉਣੀਆਂ। ਤੇ ਨਾਲ ਹੀ ਮੈਂ ਉਹਨਾਂ ਨੂੰ ਬਣਾ ਦੇਣ ਲੱਗੀ ਸੀ ਫੁੱਲੇ।
ਫੁੱਲੇ ਕੋਈ ਵੀ ਤੇਲ ਤੁਸੀਂ ਸਰ੍ਹੋਂ ਦਾ ਪਾ ਲਓ ਜਾਂ ਰਿਫਾਇੰਡ ਆਇਲ, 2-3 ਚਮਚੇ ਤੇਲ ਪਾ ਕੇ ਇਹਦੇ ਵਿੱਚ ਹਲਦੀ ਤੇ ਨਮਕ ਮਿਕਸ ਕਰ ਲੈਣਾ ਵਾ। ਜਦੋਂ ਤੇਲ ਗਰਮ ਹੋ ਜੇ ਤੇ ਬਾਅਦ 'ਚ ਜਿਹੜੇ ਤੁਸੀਂ ਫੁੱਲੇ ਜਿੰਨੇ ਕੁ ਬਣਾਉਣੇ ਆ, ਬਰਤਨ ਦੇ ਹਿਸਾਬ ਨਾਲ ਜਿੰਨਾ ਕੁ ਤੁਸੀਂ ਬਰਤਨ ਰੱਖਿਆ, ਬਰਤਨ ਭਾਰਾ ਰੱਖਣਾ ਜਿਸ 'ਚ ਫੁੱਲੇ ਜਿਹੜੇ ਆ ਜਲਦੀ ਜਲਣ ਨਾ। ਹਲਦੀ ਨਾਲ ਤੇ ਉਹਦਾ ਕਲਰ ਯੈਲੋ ਜਿਹਾ ਹੋ ਜਾਂਦਾ, ਜਿਵੇਂ ਬੱਚੇ ਵਿਆਹਾਂ ਵਿਊਹਾਂ 'ਚ ਖਾਂਦੇ, ਟੇਸਟੀ ਬਹੁਤ ਜ਼ਿਆਦਾ ਬਣਦੇ ਆ। ਤੇ ਮੱਕੀ ਇਸ ਤਰ੍ਹਾਂ ਆਪਾਂ ਨੂੰ ਬਾਜ਼ਾਰੋਂ ਮਿਲ ਜਾਂਦੇ ਆ, ਉਹ ਜਿਹੜੇ ਆਪਣੇ ਫੁੱਲੇ ਬਣਾਉਣ ਵਾਲੇ ਆ। ਤੇ ਇਸ ਤਰ੍ਹਾਂ ਕਰਕੇ ਮੈਂ ਇਹਨਾਂ ਨੂੰ ਫੁੱਲੇ ਘਰ ਮਤਲਬ ਦੂਜੇ ਤੀਜੇ ਦਿਨ ਬਣਾ ਹੀ ਦਿੰਦੀ ਹਾਂ ਵੀ ਬਾਜ਼ਾਰੋਂ ਚੀਜ਼ ਖਾਣ ਨਾਲੋਂ ਤਾਂ ਚੰਗਾ ਵਾ ਵੀ ਘਰ ਆਪਣੇ ਹੱਥੀਂ ਉਹਨਾਂ ਨੂੰ ਕੋਈ ਚੰਗੀ ਚੀਜ਼ ਬਣਾ ਕੇ ਦੇ ਦਿਓ। ਵੈਸੇ ਵੀ ਅਸੀਂ ਛੱਲੀਆਂ ਬੀਜਦੇ ਰਹਿੰਦੇ ਹਾਂ। ਛੱਲੀਆਂ ਕਦੇ ਬੱਚਿਆਂ ਨੇ ਖਾ ਲਈਆਂ, ਕਦੇ ਜਿਹੜੀਆਂ ਹੁੰਦੀਆਂ ਉਹਨਾਂ ਦੇ ਦਾਣੇ ਘੇਰ ਕੇ ਤੇ ਉਹਨਾਂ ਨੂੰ ਬਣਾ ਦਈਦੇ ਆ, ਦੂਸਰੇ ਦਾਣੇ ਭੁੰਨ ਦਈਦੇ ਆ ਨਮਕ ਦੇ ਵਿੱਚ। ਤੇ ਆਹ ਵੇਖੋ, ਫੁੱਲੇ ਬਣਨੇ ਹੋ ਗਏ ਸਟਾਰਟ। ਐਨ ਤੇ ਉਹਦਾ ਬਸ ਸ਼ਰਾਰਤਾਂ ਵੱਲ ਹੋ ਜਾਂਦਾ। ਇੱਕ ਤੇ ਉਹਨੂੰ ਆਉਂਦਿਆਂ ਮਿਲ ਗਿਆ ਸੀ ਗੰਨਾ, ਤੇ ਗੰਨਾ ਖਾਣਾ ਉਹਨੇ <laughs> ਚੂਪਣਾ ਸਟਾਰਟ ਕਰਤਾ ਸੀ, ਪਰ ਛਿੱਲਾਂ ਕਰਨ ਡਿਆ ਸੀ ਥਾਂ ਥਾਂ ਤੇ। ਇਹੀ ਮੈਂ ਉਹਨੂੰ ਕਿਹਾ ਵੀ ਤੂੰ ਇੱਕ ਗਮਲਾ ਰੱਖ ਲਾ ਤੇ ਸਾਰੇ ਛਿਲਕੇ ਉਹਦੇ ਵਿੱਚ ਸੁੱਟੀ ਜਾ। ਕੱਪੜਿਆਂ ਦਾ ਤੇ ਉਹਦੇ ਬਸ ਮੰਦਾ ਹਾਲ ਕਰ ਲੈਂਦਾ ਏ। ਇਹਨੂੰ ਤੇ ਚਾਅ ਚੜ੍ਹ ਗਿਆ ਸੀ ਗੰਨਾ ਵੇਖ ਕੇ, ਭੱਜ ਗਿਆ ਸੀ ਹਵੇਲੀ 'ਚ ਵੀ ਮੈਂ ਗੰਨਾ ਤੋੜ ਕੇ ਲਿਆਉਣਾ। ਫਿਰ ਮੈਂ ਇਹਨੂੰ ਮਸਾਂ ਜਾ ਕੇ ਲਿਆਂਦਾ। ਕਿਹਾ ਇੱਥੇ ਨਾ ਹੈਗਾ ਬੜਾ ਘਾਹ ਬੂਟ ਬਹੁਤ ਉੱਗਿਆ ਵਾ ਤੇ ਕਿਸੇ ਵੇਲੇ ਕੋਈ ਚੀਜ਼ ਦਾ ਪਤਾ ਨਹੀਂ ਹੁੰਦਾ। ਵੈਸੇ ਖੁਸ਼ ਹੋ ਗਏ ਸੀ ਆਣ ਕੇ ਵੀ ਅੱਜ ਮੰਮਾ ਸਾਡੇ ਲਈ ਇੰਨੀਆਂ ਚੀਜ਼ਾਂ ਬਣਾਉਣ ਡੇ ਆ। ਤੇ ਇਹ ਮੇਰੇ ਲਾਗੇ ਬਹਿ ਕੇ ਡਿਆ ਸੀ ਗੰਨਾ ਚੂਪਣ, ਤੇ ਜੋਤੂ ਕਹਿੰਦੀ ਸੀ ਵੀ ਮੰਮੀ, ਮੈਂ ਚੂਪਣਾ ਸ਼ਾਮਾਂ ਨੂੰ ਗੰਨਾ, ਤੇ ਉਹ ਜਾ ਕੇ ਅੰਦਰ ਪੈ ਗਈ ਸੀ ਲੰਮੇ। ਆਹ ਵੇਖੋ, ਫੁੱਲੇ ਕਿੰਨੇ ਸੋਹਣੇ ਬਣ ਗਏ ਆ ਨਾ। ਥੋੜ੍ਹੇ ਜਿਹੇ ਮੈਂ ਮੱਕੀ ਦੇ ਦਾਣੇ ਪਾਏ ਸੀ ਤੇ ਸੁੱਖ ਨਾਲ ਕੜਾਹੀ ਭਰ ਗਈ ਆ। ਵਾਹਵਾ ਰੱਜਵੇਂ ਸਾਰੇ ਜਣੇ ਰੱਜ ਰੱਜ ਕੇ ਖਾ ਲੈਂਦੇ ਆ। ਹੁਣ ਆਪਾਂ ਇਹਨੂੰ ਰੱਖ ਦਾਂਗੇ ਇੱਕ ਸਾਈਡ ਤੇ, ਦੂਸਰੀ ਸਾਈਡ ਤੇ ਆਪਾਂ ਬਣਾ ਲੈਂਦੇ ਹਾਂ ਪਕੌੜੇ, ਜਿਹੜਾ ਆਪਾਂ ਉਹ ਸਬਜ਼ੀਆਂ ਕੱਟ ਕੇ ਤੇ ਵੇਸਣ ਵੂਸਣ ਘੋਲ ਕੇ ਰੱਖਿਆ ਸੀ। ਤੇ ਤੇਲ ਤੇ ਕੋਈ ਵੀ ਵਰਤ ਲਓ ਤੁਸੀਂ, ਸਰ੍ਹੋਂ ਦਾ ਵਰਤ ਲਓ। ਰਿਫਾਇੰਡ ਆਇਲ ਮੈਂ ਬਹੁਤ ਹੀ ਘੱਟ ਵਰਤਦੀ ਕਿਤੇ ਲੋੜ ਪੈਣ 'ਤੇ, ਜ਼ਿਆਦਾ ਸਰ੍ਹੋਂ ਦਾ ਤੇਲ ਹੀ ਵਰਤਿਆ ਜਾਂਦਾ। ਰਿਫਾਇੰਡ ਆਇਲ ਤਾਂ ਵੈਸੇ ਵੀ ਨਹੀਂ ਚੰਗਾ, ਪਰ ਕੁਝ ਚੀਜ਼ਾਂ ਹੁੰਦੀਆਂ ਜਿਨ੍ਹਾਂ 'ਚ ਆਪਾਂ ਨੂੰ ਹੁੰਦਾ ਵੀ ਸਰ੍ਹੋਂ ਦੇ ਤੇਲ ਵਾਲੀ ਸਮੈਲ ਨਾ ਆਵੇ, ਜਾਂ ਜਿਵੇਂ ਸੇਵੀਆਂ ਸੂਵੀਆਂ ਬਣਾ ਕੇ ਰੱਖਣੀਆਂ ਹੁੰਦੀਆਂ ਵਾ 10-15 ਦਿਨ ਵਾਸਤੇ, ਨਮਕੀਨ ਵਗੈਰਾ, ਉਹ 'ਚ ਮੈਂ ਥੋੜ੍ਹਾ ਜਿਹਾ ਰਿਫਾਇੰਡ ਆਇਲ ਵਰਤ ਲੈਂਦੀ ਹਾਂ, ਤਾਂ ਕਿ ਹੁੰਦਾ ਵਾ ਵੀ ਚਲੋ ਸਮੈਲ ਜਿਹੀ ਨਾ ਮਾਰ ਜੇ ਸਮਾਨ ਪਿਆ ਪਿਆ। ਤੇ ਤੇਲ ਜਿਹੜਾ ਹੈਗਾ ਸੀ ਬੋਤਲ 'ਚ ਮੈਂ ਸਾਰਾ ਪਾ ਲਿਆ ਸੀ, ਥੋੜ੍ਹਾ ਹੀ ਤੇਲ ਸੀ ਇਹਦੇ ਵਿੱਚ ਜਿੰਨਾ ਕੁ ਚਾਹੀਦਾ ਸੀ। ਤੇ ਕੁਝ ਤੇਲ ਮੇਰਾ ਪਿਆਲੀ 'ਚ ਸੀ, ਇਹ ਵੀ ਮੈਂ ਵਿੱਚ ਐਡ ਕਰਤਾ ਸੀ। ਤੇ ਹੁਣ ਬਣਾ ਲੈਂਦੇ ਹਾਂ ਆਪਾਂ ਪਕੌੜੇ। ਪਕੌੜੇ ਬਹੁਤ ਜ਼ਿਆਦਾ ਟੇਸਟੀ ਬਣਦੇ ਮਿਕਸ ਵੈਜ ਦੇ। ਵੈਸੇ ਪਿਆਜ਼ ਦੇ ਵੀ ਬੜੇ ਟੇਸਟੀ ਬਣਦੇ ਆ, ਪਰ ਮਿਕਸ ਵੈਜ ਦੇ ਜਿਹੜੇ ਆ ਉਹ ਤੋਂ ਵੀ ਜ਼ਿਆਦਾ ਟੇਸਟੀ ਬਣਦੇ ਆ। ਤੇ ਪਕੌੜੇ ਬਣਾ ਕੇ ਮੈਂ ਇਹਨਾਂ ਨੂੰ ਕਿਹਾ ਵੀ ਨਾਲੋਂ ਨਾਲ ਤੁਸੀਂ ਲੈ ਜਾਓ ਅੰਦਰ ਗਰਮ ਗਰਮ, ਏਸੀ ਵਗੈਰਾ ਆਪਣਾ ਚਲਾ ਲਓ। ਤੇ ਕਹਿੰਦੇ ਸੀ, ਮੰਮਾ, ਅਸੀਂ ਟੀਵੀ ਵੇਖਣਾ ਵਾ। ਮੈਂ ਕਿਹਾ, ਚੱਲ ਵੇਖ ਲਓ ਟੀਵੀ, ਕੋਈ ਗੱਲ ਨਹੀਂ ਹੈ, ਤੁਸੀਂ ਅੱਜ ਆਪਣਾ ਅੱਜ ਦਾ ਦਿਨ ਇੰਜੋਏ ਕਰ ਲਓ ਤੇ ਸ਼ਾਮਾਂ ਨੂੰ ਆਪਾਂ ਥੋੜ੍ਹਾ ਬਹੁਤ ਪੜ੍ਹ ਲਾਂਗੇ। ਬਾਕੀ ਜਿਹੜੀਆਂ ਦੋ ਛੁੱਟੀਆਂ ਉਹਦੇ ਵਿੱਚ ਤੁਸੀਂ ਪੇਪਰ ਦੀ ਤਿਆਰੀ ਕਰ ਲਿਓ, ਕਿਉਂਕਿ ਜ਼ਿਆਦਾ ਵੀ ਬੱਚੇ 'ਤੇ ਬਰਡਨ ਚੰਗਾ ਨਹੀਂ ਵੀ 24 ਘੰਟੇ ਆਖੀਏ ਵੀ ਅੱਜ ਵੀ ਆ ਗਏ ਜੇ ਤੇ ਹੁਣ ਪੜ੍ਹਨ ਬਹਿ ਜਾਓ। ਉਹ ਫਿਰ ਆਪਣੇ ਵਾਂਗੂ ਆ, ਇੱਕੋ ਕੰਮ ਕਰੀ ਜਾਣਗੇ ਬੱਚੇ ਤੇ ਸਿਰ ਖਪਾਈ ਵੀ ਤੇ ਫਿਰ ਬੱਚੇ ਦੀ ਜ਼ਿਆਦਾ ਹੁੰਦੀ ਆ।
ਤੇਲ ਹੋ ਗਿਆ ਆਪਣਾ ਗਰਮ ਤੇ ਹੁਣ ਆਪਾਂ ਇਹਦੇ 'ਚ ਜਿਹੜੇ ਆ ਪਕੌੜੇ ਪਾ ਦਿੰਦੇ ਹਾਂ ਇਸ ਤਰ੍ਹਾਂ ਕਰਕੇ। ਜਿਹੜਾ ਤੇ ਭੈਣ ਭਰਾ ਪਹਿਲੀ ਵਾਰ ਜਾਂ ਨਵਾਂ ਨਵਾਂ ਚੀਜ਼ ਬਣਾਉਣ ਲੱਗਾ, ਉਹਨੂੰ ਨਾ ਥੋੜ੍ਹਾ ਹੱਥ ਦਾ ਬਚਾਅ ਕਰਨਾ ਚਾਹੀਦਾ। ਇੱਕਦਮ ਇੱਦਾਂ ਦਾ ਵੀ ਤੇਲ ਦੇ ਛਿੱਟੇ ਜਿਹੇ ਬੜੇ ਹੱਥਾਂ 'ਤੇ ਪੈਂਦੇ ਆ। ਅਤੇ ਤੇਲ ਜਦੋਂ ਪੂਰੀ ਤਰ੍ਹਾਂ ਗਰਮ ਹੋਵੇ, ਫਿਰ ਹੀ ਵਿੱਚ ਵੇਸਣ ਦਾ ਘੋਲ ਜਿਹੜਾ ਪਾਉਣਾ ਚਾਹੀਦਾ ਵਾ। ਅਤੇ ਉਦੋਂ ਜਦੋਂ ਆਪਾਂ ਵੇਸਣ ਦੇ ਪਕੌੜੇ ਵਿੱਚ ਪਾਉਣੇ ਆ ਨਾ, ਉਦੋਂ ਫਲੇਮ ਉਹਦਾ ਘੱਟ ਕਰ ਲੈਣਾ ਚਾਹੀਦਾ ਵਾ। ਅਤੇ ਜੇ ਬਿਲਕੁਲ ਕੋਈ ਨਵਾਂ ਵਾ, ਉਹਨੇ ਨਵਾਂ ਨਵਾਂ ਜੇ ਕੰਮ ਕਰਨਾ, ਚਮਚੇ ਨਾਲ ਪਾ ਸਕਦੇ ਜੇ ਤੁਸੀਂ। ਫਲੇਮ ਇੱਕ ਵਾਰ ਬੰਦ ਵੀ ਕਰ ਸਕਦੇ ਜੇ, ਦੁਬਾਰਾ ਔਨ ਕਰ ਸਕਦੇ ਜੇ, ਤਾਂ ਕਿ ਆਪਣਾ ਹੱਥ ਦਾ ਬਚਾਅ ਰਵੇ, ਹੱਥ ਨਾ ਜਲੇ।
ਨਾਲ ਫੁੱਲੇ ਆ ਵੇਸਣ।
ਪਕੌੜੇ ਆਪਣੇ ਜਿੰਨੇ ਕੁ ਤੇਲ 'ਚ ਪੈਂਦੇ, ਉਨੇ ਕੁ ਆਪਣੇ ਪਾ ਲਓ ਅਤੇ ਇਹਨਾਂ ਨੂੰ ਬਣਾ ਕੇ ਫਿਰ ਜਦੋਂ ਦੁਬਾਰਾ ਬਣਾਉਣੇ ਆ ਨਾ ਪਕੌੜੇ, ਉਦੋਂ ਮਤਲਬ ਇਹ ਆਹ ਪੂਰ ਜਦੋਂ ਨਿਕਲ ਗਿਆ, ਇਹਨੂੰ ਆਪਾਂ ਕੱਢ ਲਿਆ ਹੈ ਨਾ ਪਕਾ ਕੇ, ਤਲ ਕੇ, ਅਤੇ ਜਦੋਂ ਦੂਸਰੀ ਵਾਰ ਪਕੌੜੇ ਪਾਉਣੇ ਆ, ਉਦੋਂ ਤੇਲ ਜਿਹੜਾ ਵਾ ਹਲਕਾ ਜਿਹਾ ਗਰਮ ਫੇਰ ਕਰ ਲੈਣਾ, ਮਤਲਬ ਫੁੱਲ ਫਲੇਮ ਕਰਕੇ ਇਹਨੂੰ ਗਰਮ ਕਰ ਲੈਣਾ। ਜੇ ਤੇਲ ਠੰਡੇ 'ਚ ਆਪਾਂ ਪਕੌੜੇ ਪਾ ਦਾਂਗੇ ਨਾ, ਤਾਂ ਉਹ ਫਿਰ ਵੇਸਣ ਅਲੱਗ ਅਲੱਗ ਜਿਹਾ ਹੋਣਾ ਸ਼ੁਰੂ ਹੋ ਜਾਂਦਾ ਵਾ। ਅਤੇ ਥੋੜ੍ਹਾ ਜਿਹਾ ਮੈਂ ਸਾਹ ਲੈਂਦੀ ਹਾਂ, ਥੋੜ੍ਹਾ ਜਿਹਾ ਤੁਸੀਂ ਦੇਖ ਲਓ ਕਿ ਕਿਸ ਤਰ੍ਹਾਂ, ਮਤਲਬ ਆਪਣੇ ਪਿੰਡਾਂ ਵਾਲਿਆਂ ਦਾ ਤਾਂ ਸਾਰਿਆਂ ਦਾ ਇਹੋ ਰੂਟੀਨ ਹੈ, ਇੱਦਾਂ ਹੀ ਆਪਾਂ ਚੀਜ਼ ਬਣਾਉਂਦੇ ਹਾਂ। ਅਤੇ ਅੱਜ ਮੇਰਾ ਨਾ ਬੋਲ ਬੋਲ ਕੇ ਗਲਾ ਵੀ ਥੱਕ ਗਿਆ, ਕਿਉਂਕਿ ਮੈਂ ਇੱਕ ਵਲੋਗ ਸਵੇਰੇ ਵੀ ਪਾਇਆ ਸੀ ਅਤੇ ਉਹਦੇ 'ਚ ਵੀ ਮੈਂ ਥੋੜ੍ਹਾ ਵੋਇਸ ਓਵਰ ਕੀਤਾ ਸੀ। ਬਾਕੀ ਤੁਹਾਨੂੰ ਪਤਾ ਬੱਚਿਆਂ ਦੇ ਨਾਲ ਤਾਂ ਸਿਰ ਖਪਾਈ ਪੂਰੀ ਹੁੰਦੀ ਆ। ਇਹਨਾਂ ਦੇ ਮਗਰ ਤਾਂ ਰੌਲਾ, ਮੈਨੂੰ ਤਾਂ ਲੱਗਦਾ ਮੈਨੂੰ ਇੰਨਾ ਬੋਲਦੀ ਰਹਿੰਦੀ ਹਾਂ ਵੀ ਬਹਿ ਜਾਓ ਵੀ, ਸੱਟ ਨਾ ਲਵਾ ਲਿਓ ਵੀ, ਫਲਾਨ ਨਾ ਕਰ ਲਿਓ, ਇੱਦਾਂ ਨਾ ਕਰ ਲਿਓ, ਉੱਦਾਂ ਨਾ ਕਰ ਲਿਓ। ਪਹਿਲਾਂ ਅਸੀਂ ਨਾ ਜਦੋਂ ਪੌੜੀਆਂ ਚੜ੍ਹਾਈਆਂ ਸੀ, ਮੈਨੂੰ ਬੜਾ ਚਾਅ ਸੀ ਵੀ ਉੱਪਰ ਖੁੱਲ੍ਹੀ ਛੱਤ ਬਣ ਗਈ ਆ, ਬੱਚੇ ਆਰਾਮ ਨਾਲ ਖੇਡਣਗੇ, ਕੋਈ ਫਿਕਰ ਨਹੀਂ ਫਾਕਾ ਨਹੀਂ। ਖੇਡਦੇ ਹੈਗੇ ਆ, ਪਰ ਇਹ ਜਿਹੜਾ ਐਮੂ ਆ ਨਾ, ਇਹ ਤਾਂ ਬਹੁਤ ਜ਼ਿਆਦਾ ਸ਼ੈਤਾਨੀ ਕਰਦਾ। ਮੈਨੂੰ ਤਾਂ ਇਹੀ ਡਰ ਹੁੰਦਾ ਵੀ ਕਿਤੇ ਉੱਤੋਂ ਡਿੱਗ ਨਾ ਪੈਣ, ਜਾਂ ਇੱਕ ਅਸੀਂ ਬਿਜਲੀ ਵਗੈਰਾ ਦਾ ਉੱਪਰ ਕੰਮ ਕਰਾਇਆ ਵਾ, ਬਲਬ ਬੁਲਬ ਲਵਾਇਆ ਵਾ, ਇੱਕ ਸ਼ੂ ਵਗੈਰਾ ਵੀ ਲਵਾਇਆ ਵਾ, ਵੀ ਇਹਦੇ ਨਾਲ ਕੋਈ ਪੰਗਾ ਨਾ ਲਵੇ। ਹਾਲਾਂਕਿ ਇਹੋ ਜਿਹਾ ਕੰਮ ਕਰਦਾ ਨਹੀਂ, ਪਰ ਮਨ 'ਚ ਡਰ ਹੁੰਦਾ ਵਾ। ਇਹ ਖੇਡਣ ਨੂੰ ਲੱਗ ਜਾਣ ਤਾਂ ਮੇਰਾ ਧਿਆਨ ਇਹਨਾਂ 'ਚ ਹੀ ਹੁੰਦਾ ਵਾ ਵੀ ਕਿਤੇ ਕੋਈ ਸ਼ਰਾਰਤ ਕਰਕੇ ਕੋਈ ਨੁਕਸਾਨ ਨਾ ਕਰਾ ਲੈਣ। ਅਤੇ ਜੋਤੂ ਆ ਗਿਆ ਸੀ, ਜੋਤੂ ਨੂੰ ਮੈਂ ਕਿਹਾ ਵੀ ਤੁਸੀਂ ਪਕੌੜੇ ਬਣ ਗਏ ਆ, ਬਸ ਲਿਆਓ ਥਾਲੀ ਥੋੜ੍ਹੀ ਆਪਣੀ ਅਤੇ ਤੁਹਾਨੂੰ ਪਾ ਕੇ ਦੇਵਾਂ ਅਤੇ ਜਾ ਕੇ ਬਹਿ ਕੇ ਖਾਓ ਤੁਸੀਂ। ਅਤੇ ਐਮੂ ਤੇ ਚੂਪ ਰਿਹਾ ਸੀ ਗੰਨਾ। ਫਿਰ ਇਹਨੂੰ ਮੈਂ ਕਿਹਾ, ਮੈਂ ਕਿਹਾ ਤੂੰ ਵੀ ਖਾ ਲਾ ਅਤੇ ਬਾਅਦ 'ਚ ਰੱਖ ਲਾ ਗੰਨਾ, ਸ਼ਾਮਾਂ ਨੂੰ ਚੂਪ ਲਿਓ, ਚਾਹ ਪਾਣੀ ਪੀ ਲਿਓ। ਇੱਕ ਵਾਰੀ ਸਕੂਲੋਂ ਆਏ ਜੇ, ਖਪੇ ਆਏ ਜੇ, ਅਤੇ ਚਾਹ ਚੂਹ ਪੀਓ, ਫਿਰ ਆਪਣਾ ਸ਼ਾਮ ਨੂੰ ਗੰਨੇ ਚੂਪ ਲਿਓ। ਕੋਈ ਨਹੀਂ, ਹੋਰ ਪਾਪਾ ਆਉਂਦੇ ਆ ਅਤੇ ਫਿਰ ਤੁਹਾਨੂੰ ਗੰਨੇ ਉੱਥੋਂ ਤੋੜ ਦਾਂਗੇ ਹੋਰ ਚੂਪਣ ਵਾਸਤੇ। ਅਤੇ ਪਕੌੜੇ ਸੱਚੀ ਬਹੁਤ ਜ਼ਿਆਦਾ ਟੇਸਟੀ ਬਣੇ ਸੀ। ਤੁਸੀਂ ਮਿਕਸ ਵੈਜ ਦੇ ਕੋਈ ਵੀ ਤੁਸੀਂ ਵੈਜੀਟੇਬਲਸ ਪਾ ਸਕਦੇ ਜੇ, ਜਿਵੇਂ ਬੈਂਗਣ ਆ, ਆਲੂ ਆ, ਪਿਆਜ਼ ਆ, ਭਿੰਡੀਆਂ ਵਾ, ਸ਼ਿਮਲਾ ਮਿਰਚ ਦੇ ਵੀ ਬਣ ਜਾਂਦੇ ਆ। ਬਾਕੀ ਜਿਵੇਂ ਜਿਹੜੇ ਜਿਹੜੇ ਨੋਨ ਵੈਜੀਟੇਰੀਅਨ ਆ, ਆਂਡੇ ਉਬਾਲ ਕੇ ਅਤੇ ਵਿੱਚੋਂ ਯੈਲੋ ਜਿਹੀ ਜ਼ਰਦੀ ਕੱਢ ਲੈਣੀ ਆ ਅਤੇ ਉਹਨਾਂ ਦੇ ਪੀਸਿਸ ਕਰਕੇ ਜਿਹੜੇ ਵਾਈਟ ਵਾਈਟ ਵਾਲਾ ਹੁੰਦਾ ਨਾ, ਵੇਖੋ ਪਕੌੜੇ ਵੇਖ ਲਓ ਪਹਿਲਾਂ ਕਿੰਨੇ ਸੋਹਣੇ ਆ। ਵਾਈਟ ਵਾਈਟ ਜਿਹੜਾ ਹੁੰਦਾ ਵਾ, ਉਹਦੇ ਪੀਸ ਕਰ ਲਓ ਹੈ ਨਾ, ਜਿੰਨੇ ਕੁ ਜਿੱਡੇ ਜਿੱਡੇ, ਭਾਵੇਂ ਛੋਟੇ ਕਰ ਲਓ ਅਤੇ ਭਾਵੇਂ ਵੱਡੇ ਵੱਡੇ ਰੱਖ ਲਓ, ਦੋ ਪੀਸ ਰੱਖ ਲਓ, ਭਾਵੇਂ ਉਹਦੇ ਚਾਰ ਪੀਸ ਕਰ ਲਓ, ਜਿਹੜਾ ਵਾਈਟ ਵਾਲਾ ਪੋਰਸ਼ਨ ਹੁੰਦਾ ਵਾ, ਅਤੇ ਉਹਨੂੰ ਬਾਅਦ 'ਚ ਵੇਸਣ ਲਾ ਕੇ ਤਲ ਲਓ, ਉਹ ਵੀ ਬਹੁਤ ਟੇਸਟੀ ਪਕੌੜੇ ਬਣਦੇ ਆ। ਪਨੀਰ ਦੇ ਪਕੌੜੇ ਬਣ ਜਾਂਦੇ ਆ ਹੈ ਨਾ।
ਕਿਉਂਕਿ ਆਪਾਂ ਨਾ ਬਜ਼ਾਰੀ ਚੀਜ਼ਾਂ ਲਿਆਉਣ ਨਾਲੋਂ ਘਰ 'ਚ, ਮੰਨਿਆ ਵੀ ਚੀਜ਼ਾਂ ਤਲੀਆਂ ਵਾ, ਪਰ ਇਹ ਆਪਣੇ ਘਰ 'ਚ ਹੱਥੀਂ ਚੀਜ਼ਾਂ ਬਣੀਆਂ ਵਾ। ਆਪਾਂ ਨੂੰ ਪਤਾ ਵੀ ਅਸੀਂ ਤੇਲ ਕਿਹੜਾ ਵਰਤਣ ਦੇ ਹਾਂ, ਵੇਸਣ ਕਿਹੜਾ ਵਰਤਣ ਦੇ ਹਾਂ, ਸਬਜ਼ੀ ਅਸੀਂ ਧੋ ਕੇ ਕੱਟੀ ਆ ਕਿ ਨਹੀਂ ਕੱਟੀ, ਹੱਥ ਅਸੀਂ ਧੋਤੇ ਆ ਕੰਮ ਕਰਨ ਲੱਗਿਆਂ ਕਿ ਨਹੀਂ ਧੋਤੇ, ਤੇਲ ਜਿਹੜਾ ਵਾ ਅਸੀਂ ਉਹ ਕਿੰਨੀ ਵਾਰ ਵਰਤ ਲਿਆ ਵਾ। ਹੁਣ ਜਿਹੜੇ ਦੁਕਾਨਾਂ 'ਤੇ ਚੀਜ਼ ਬਣਾਉਂਦੇ ਆ, ਜ਼ਰੂਰੀ ਥੋੜ੍ਹੀ ਨਾ ਇੱਕ ਵਾਰੀ ਪਕੌੜੇ ਕੱਢ ਕੇ ਕਿਤੇ ਬਾਅਦ 'ਚ ਤੇਲ ਸੁੱਟ ਥੋੜ੍ਹੀ ਦੇਣਾ ਵਾ, ਉਹੀ ਉਹਨਾਂ ਨੇ ਚਲਾਈ ਜਾਣਾ ਵਾ, ਭਾਵੇਂ 2-2 4-4 ਮਹੀਨੇ ਚੱਲੀ ਜਾਵੇ। ਅਤੇ ਉਹ ਤੇਲ ਹੁਣ ਤੁਸੀਂ ਆਪਾਂ ਘਰ 'ਚ ਪਕੌੜੇ ਜਿਸ ਤੇਲ 'ਚ ਬਣਾ ਲੈਂਦੇ ਹਾਂ, ਉਹਨੂੰ ਹੁੰਦਾ ਵੀ ਇੱਕ ਦੋ ਦਿਨ 'ਚ ਫਟਾਫਟ ਤੜਕੇ ਤੁੜਕੇ 'ਚ ਪਾ ਕੇ ਅਤੇ ਉਹਦਾ ਕੰਮ ਨਿਬੇੜ ਦਈਏ। ਜੇ ਆਪਾਂ ਉਹਨੂੰ ਬੰਨ੍ਹ ਕੇ ਰੱਖ ਲਈਏ ਨਾ ਵੀ ਫਿਰ ਇਹ 'ਚ ਪਕੌੜੇ ਬਣਾਵਾਂਗੇ, ਉਹ ਤੇਲ ਸਮੈਲ ਮਾਰ ਜਾਂਦਾ, ਚਾਹੇ ਉਹ ਤੇਲ ਤੜਕਿਆ ਹੀ ਕਿਉਂ ਨਾ ਹੋਵੇ। ਅਤੇ ਇਸ ਲਈ ਇਹ ਆ ਵੀ ਘਰ ਚੀਜ਼ ਬਣੀ ਦਾ ਇਹ ਫਾਇਦਾ ਹੁੰਦਾ ਵਾ ਵੀ ਆਪਣੀ ਹੈਲਥ ਜਿਹੜੀ ਆ ਨਾ, ਚਾਹੇ ਆਪਾਂ ਤਲਿਆ ਖਾਂਦੇ ਜਾਂ ਕਿੱਦਾਂ ਵੀ ਖਾਂਦੇ ਹਾਂ। ਹੁਣ ਰੋਜ਼ ਤਾਂ ਆਪਾਂ ਵੀ ਪਕੌੜੇ ਨਹੀਂ ਬਣਾਉਂਦੇ, ਚਲੋ ਹੁੰਦਾ ਵਾ ਵੀ ਕਦੇ ਤਾਈਂ ਵਿੱਚੋਂ ਬਣਾ ਲਿਆ, ਇੱਕ ਥੋੜ੍ਹਾ ਚੇਂਜ ਜਿਹਾ ਹੋ ਜਾਂਦਾ ਖਾਣ ਪੀਣ 'ਚ ਬੱਚਿਆਂ ਨੂੰ ਵੀ ਥੋੜ੍ਹਾ। ਤੁਹਾਨੂੰ ਪਤਾ ਬੱਚਿਆਂ ਨੂੰ ਤਾਂ ਚਟਪਟੀਆਂ, ਅੱਜ ਕੱਲ੍ਹ ਤਾਂ ਜਿਹਨੂੰ ਹਰ ਪਾਸੇ ਫਾਸਟ ਫੂਡ ਦਿਖਣ ਡਿਆ, ਅਤੇ ਬੱਚੇ ਸਾਡੇ ਕਿੱਦਾਂ ਨਾ ਮੰਗਣਗੇ। ਅਤੇ ਉਹਨਾਂ ਨੂੰ ਆਪਾਂ ਹਰ ਚੀਜ਼ ਤੋਂ ਰੋਕ ਵੀ ਨਹੀਂ ਸਕਦੇ ਵੀ ਆਹ ਵੀ ਨਹੀਂ ਖਾਣਾ, ਉਹ ਵੀ ਨਹੀਂ ਖਾਣਾ। ਫਿਰ ਬੱਚੇ ਸੋਚਣਾ ਸ਼ੁਰੂ ਕਰ ਦਿੰਦੇ ਵੀ ਸਾਡੇ ਹੀ ਪੇਰੈਂਟਸ ਇੱਦਾਂ ਕਰਦੇ ਆ, ਬਾਕੀ ਬੱਚੇ ਤਾਂ ਸਾਰੇ ਲੱਪਰ ਲੱਪਰ ਖਾਣ ਡੇ ਹੁੰਦੇ ਆ। ਇਸ ਲਈ ਚੰਗਾ ਵਾ ਵੀ ਜੇ ਤੁਸੀਂ ਬੱਚੇ ਨੂੰ ਬਾਹਰਲੀਆਂ ਚੀਜ਼ਾਂ ਤੋਂ ਅਵੋਇਡ ਕਰਨਾ ਨਾ, ਤਾਂ ਘਰ ਵਿੱਚ ਤੁਹਾਨੂੰ ਕੁਛ ਨਾ ਕੁਛ ਸੋਚਣਾ ਪੈਣਾ ਬੱਚਿਆਂ ਲਈ, ਕਿਉਂਕਿ ਉਹ ਹਜੇ ਬੱਚੇ ਆ, ਉਹਨਾਂ ਨੂੰ ਇੰਨੀ ਸਮਝ ਨਹੀਂ ਹੈਗੀ ਵੀ ਅਸੀਂ ਆਹ ਚੀਜ਼ ਖਾਣੀ ਆ ਜਾਂ ਨਹੀਂ ਖਾਣੀ। ਉਹਨਾਂ ਨੂੰ ਤਾਂ ਮੂੰਹ ਦਾ ਟੇਸਟ ਚੰਗਾ ਲੱਗਦਾ ਵਾ। ਅਤੇ ਇਹਦੇ ਨਾਲ ਚੰਗਾ ਨਹੀਂ ਆਪਾਂ ਘਰ ਵਿੱਚ ਹੀ ਉਹਨਾਂ ਨੂੰ ਥੋੜ੍ਹਾ ਬਹੁਤਾ ਕੋਈ ਟੇਸਟੀ ਟੇਸਟੀ ਖਾਣ ਪੀਣ ਲਈ ਬਣਾ ਲਈਏ? ਆਪਾਂ ਨਿਊਡਲ ਜਿਹੜੇ ਘਰ 'ਚ ਤਿਆਰ ਕਰ ਸਕਦੇ ਹਾਂ, ਆਟੇ ਦੇ ਤਿਆਰ ਕਰ ਲਓ, ਮੈਦੇ ਦੇ ਤਿਆਰ ਕਰ ਲਓ, ਰਵੇ ਦੇ ਤਿਆਰ ਕਰ ਲਓ, ਹੈ ਨਾ। ਉਹ ਵੀ ਮੈਂ ਰੈਸਪੀ ਜਿਹੜੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਉਹ ਆਪਾਂ ਬੱਚੇ ਨੂੰ ਘਰ 'ਚ ਤਿਆਰ ਕਰਕੇ ਦੇ ਸਕਦੇ ਹਾਂ। ਬਾਕੀ ਚਿਪਸ ਜਿਹੜੀ ਆ, ਪੋਟੈਟੋ ਚਿਪਸ ਆ, ਉਹ ਬਣਾ ਕੇ ਆਪਾਂ ਰੱਖ ਸਕਦੇ ਹਾਂ, ਉਹ ਬੱਚਿਆਂ ਨੂੰ ਖਾਣ ਲਈ ਦੇ ਸਕਦੇ ਹਾਂ। ਬ੍ਰੈਡ ਪਕੌੜਾ ਵਾ, ਸਮੋਸੇ ਆ, ਬ੍ਰੈਡ ਰੋਲ ਆ, ਜੋ ਮਰਜ਼ੀ ਬੱਚਿਆਂ ਨੂੰ ਤੁਸੀਂ ਘਰ 'ਚ ਜਿਹੜਾ ਵਾ ਉਹ ਹਫ਼ਤੇ 'ਚ ਇੱਕ ਅੱਧੀ ਵਾਰ ਬੱਚੇ ਨੂੰ ਚੀਜ਼ ਬਣਾ ਦੇਣੀ ਚਾਹੀਦੀ ਆ। ਇੰਨੇ ਨਾਲ ਬੱਚੇ ਨੂੰ ਹੁੰਦਾ ਵੀ ਮੈਨੂੰ ਤਾਂ ਘਰੋਂ ਚੀਜ਼ ਵੀ ਮਿਲਦੀ ਆ ਖਾਣ ਪੀਣ ਲਈ। ਸਾਡੇ ਬੱਚੇ ਹੁਣ ਸਕੂਲ ਜਾਂਦੇ ਨਾ, ਅਸੀਂ ਉਹਨਾਂ ਨੂੰ ਕਦੀ ਪੈਸਾ ਨਹੀਂ ਦਿੱਤਾ ਜੋ ਉਹਨਾਂ ਨੂੰ ਪੜ੍ਹਨੇ ਪਾਇਆ। ਗੁਰਜੋਤ ਜਿਵੇਂ ਪਹਿਲਾਂ ਜਾਂਦੀ ਸੀ ਅਤੇ ਐਮੂ ਬਾਅਦ ਵਿੱਚ ਜਾਣ ਲੱਗਾ, ਕਦੀ 1 ਰੁਪਿਆ ਤੱਕ ਨਹੀਂ ਉਹਨਾਂ ਨੂੰ ਦਿੱਤਾ ਖਰਚਣ ਲਈ। ਅਸੀਂ ਘਰ ਹੀ ਉਹਨਾਂ ਲਈ ਸਮਾਨ, ਚਲੋ ਜਿਹੜੀ ਚੀਜ਼ ਆਪਾਂ ਨੂੰ ਚੰਗੀ ਆ ਵੀ ਹਾਂ, ਜਿਵੇਂ ਬਦਾਮ ਆ, ਗਿਰੀਆਂ ਵਾ, ਮੁਨੱਕੇ ਆ, ਸੌਗੀ ਆ, ਇਹ ਚੀਜ਼ਾਂ ਅਸੀਂ ਨਾ ਜਿਵੇਂ ਡਰਾਈ ਫਰੂਟ ਇਹ ਲਿਆਣ ਕੇ ਰੱਖ ਛੱਡਣਾ, ਇਹ ਉਹਨਾਂ ਨੂੰ ਸਵੇਰੇ ਖਾਣ ਲਈ ਦੇ ਦੇਣਾ ਥੋੜ੍ਹਾ ਥੋੜ੍ਹਾ।
ਪੁੱਤ ਬਣੀਦਾ ਹੁੰਦਾ।
ਮੈਂ ਨਾ ਨਾਲ ਵੀ ਦੇ ਦਿੰਦੀ ਹਾਂ ਖਾਣ ਲਈ। ਅਤੇ ਘਰ 'ਚ ਹੀ ਆਪਾਂ ਬਣਾ ਲਓ, ਭੁਜੀਆ ਵਗੈਰਾ ਬਣਾ ਲਓ ਜਾਂ ਕੋਈ ਵੀ ਚੀਜ਼ ਬਣਾਈ ਆ, ਘਰ ਦੀ ਚੀਜ਼ ਹੀ ਬਣੀ ਉਹਨਾਂ ਨੂੰ ਟਿਫਨ 'ਚ ਪਾ ਕੇ ਦੇਈ ਦੀ ਆ। ਅਤੇ ਫਰੂਟ ਲਿਆਈ ਦਾ ਵਾ ਬੱਚਿਆਂ ਦੀ, ਜਿਵੇਂ ਉਹਨਾਂ ਦੇ ਸਕੂਲੇ ਫਰੂਟ ਬ੍ਰੇਕ ਹੁੰਦੀ ਆ, ਪ੍ਰੇਅਰ ਹੁੰਦੀ ਆ, ਉਸ ਤੋਂ ਬਾਅਦ 10-15 ਮਿੰਟ ਦੀ ਸ਼ਾਇਦ ਕਰਦੇ ਹੋਣਗੇ ਜਾਂ ਸਾਰਾ ਘੱਟ ਥੋੜ੍ਹਾ ਕਰਦੇ ਹੋਣ। ਫਰੂਟ ਬ੍ਰੇਕ ਆ, ਫਰੂਟ ਦੇ ਵਿੱਚ ਤੁਸੀਂ ਕੋਈ ਵੀ ਫਰੂਟ ਜਿਹੜਾ ਤੁਹਾਨੂੰ ਤੁਹਾਡੀ ਬਜਟ ਦੇ ਹਿਸਾਬ ਨਾਲ ਜੇਬ ਇਜਾਜ਼ਤ ਦਿੰਦੀ ਆ, ਉਹ ਆਪਾਂ ਬੱਚੇ ਲਈ ਲਿਆ ਕੇ ਉਹਨੂੰ ਦੇ ਸਕਦੇ ਹਾਂ ਖਾਣ ਪੀਣ ਲਈ।
ਤੇ ਆਉਂਦਿਆਂ ਨੂੰ ਵੀ ਇਹਨਾਂ ਦਾ ਘਰ ਦਾ ਖਾਣਾ ਤਿਆਰ ਹੁੰਦਾ ਵਾ। ਚਾਹੇ ਮੈਂ ਚਾਹ ਨਾਲ ਪਰੌਂਠੀ ਬਣਾ ਦਾਂ, ਦਹੀਂ ਨਾਲ ਪਰੌਂਠੀ ਬਣਾ ਦਾਂ, ਆਲੂ ਵਾਲੀ ਹੋਵੇ ਜਾਂ ਪਿਆਜ਼ ਵਾਲੀ ਹੋਵੇ ਜਾਂ ਸਬਜ਼ੀ ਬਣੀ ਹੋਵੇ ਤਾਂ ਸਬਜ਼ੀ ਨਾਲ ਬਣਾ ਦਈਦੀ ਆ। ਤੇ ਤੁਹਾਨੂੰ ਪਤਾ ਵੀ ਬੱਚੇ ਅਚਾਰ ਨਾਲ ਤਾਂ ਬੜੇ ਖੁਸ਼ ਹੋ ਕੇ ਰੋਟੀ ਪਾਣੀ ਖਾ ਲੈਂਦੇ ਆ, ਤੇ ਭਾਵੇਂ ਅਚਾਰ ਨਾਲ ਪਰੌਂਠੇ ਬਣਾ ਦਿਓ। ਪਰ ਇੰਨਾ ਤਾਂ ਹੁੰਦਾ ਨਾ ਵੀ ਬੱਚੇ ਜੋ ਵੀ ਖਾ ਰਹੇ ਆ, ਘਰ ਦਾ ਬਣਿਆ ਖਾ ਰਹੇ ਆ। ਹੁਣ ਤੁਹਾਡੇ ਸਾਹਮਣੇ ਮੈਂ ਥੋੜ੍ਹਾ ਬਹੁਤ ਸਬਜ਼ੀ ਭਾਜੀ ਜਿੰਨੀ ਕੁ ਮੇਰੀ ਹਿੰਮਤ ਹੁੰਦੀ ਆ, ਉਗਾਉਂਦੇ ਰਹੀਦਾ ਵਾ। ਸਰ ਨੂੰ ਜਿੱਦਣ ਛੁੱਟੀ ਹੁੰਦੀ ਆ, ਉਹ ਫਿਰ ਆਪਣਾ ਸਾਰਾ ਸਾਡਾ ਇੱਕ ਵਾਰ ਕੰਮ ਹੋ ਜਾਂਦਾ ਵਾ ਹਵੇਲੀ ਦਾ। ਤੇ ਅਸੀਂ ਘਰ ਦਾ ਸਬਜ਼ੀ ਭਾਜੀ ਕੋਸ਼ਿਸ਼ ਕਰਦੇ ਹਾਂ ਵੀ ਘਰ ਦਾ ਹੀ ਉਗਾਈ ਵੀ ਜਾਵੇ ਚੀਜ਼, ਔਰਗੈਨਿਕ ਤਰੀਕੇ ਨਾਲ ਉਗਾਈ ਜਾਵੇ। ਸੋ ਅੱਜ ਦਾ ਇਹ ਸੀ ਮੇਰਾ ਪਕੌੜਿਆਂ ਦਾ ਵਲੋਗ ਤੇ popcorn ਦਾ ਵਲੋਗ। ਕਿਸ ਤਰ੍ਹਾਂ ਦੀ ਲੱਗੀ ਵੀਡੀਓ? ਚੰਗੀ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ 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 ਕਰਨਾ। ਮਿਲਦੇ ਹਾਂ ਆਪਾਂ ਨੈਕਸਟ ਵਲੋਗ ਵਿੱਚ। ਤੁਸੀਂ ਵੀ ਬਣਾਓ।
इसके बारे में सोचा तुमने?